ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਦੇ ਆ ਵਲੌਗ ਦੀ ਸਟਾਰਟਿੰਗ। ਸਵੇਰੇ ਸਵੇਰੇ 8:30, 9 ਵਜੇ ਮੀ ਐਂਡ ਬਾਈ ਸਾਥੀ ਬਲਜੀਤ ਮਾਨਾ ਜੀ ਪਹੁੰਚ ਚੁੱਕੇ ਨੇ।
Hello guys.
ਬਾਬਾ ਟਿੱਲੂ ਜੀ ਪਹੁੰਚ ਚੁੱਕੇ ਨੇ ਖੇਤ ਰੋਟੀ ਫੜਾਉਣ। ਬੰਦੇ ਅੱਜ ਤਿੰਨ ਹੈ, ਠੀਕ ਹੈ ਕਿ ਨਹੀਂ? ਤੇ ਰੋਟੀ, ਹਾਂ ਬਾਬਾ, ਦੱਸ ਬਾਬਾ, ਕੰਮ ਦੱਸ, ਕੋਈ ਨਾ ਜਾ ਆਵਾਂਗੇ। ਅੱਛਾ ਅੱਛਾ, ਚਾਲ ਬਣਾ ਦਿੰਨੇ ਆ, ਕੋਈ ਗੱਲ ਨਹੀਂ। ਤੇ ਇੱਕ ਮਿੰਟ ਬਈ, ਕਰਾਂ ਇਹਨਾਂ ਨਾਲ ਕਰਕੇ ਗੱਲਬਾਤ, ਰੋਟੀ ਰੂਟੀ ਫੜਾ ਇਹਨਾਂ ਨੂੰ, ਫਿਰ ਘਰ ਨੂੰ ਮੁੜਦੇ ਆ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਜੀ ਇੱਧਰਲੇ ਘਰੇ ਖੇਤ ਰੋਟੀ ਫੜਾ ਕੇ। ਆ ਕੀ ਸੀਨ ਹੈ ਯਾਰ? ਕਿੱਟ ਕਿਹਦੀ ਪਈ ਹੈ? What happened? What happened? ਪਤਾ ਨਹੀਂ ਭੈਣ ਕੀ ਹਿਸਾਬ ਕਿਤਾਬ ਹੈ। ਹੱਥ ਨਹੀਂ ਲਾਈਦਾ ਹੁੰਦਾ, ਟੂੜਾ ਕੀਤਾ ਹੁੰਦਾ ਬੁੜੀਆਂ ਵਾਂਗੂ। ਉਹੀ ਹੈ ਕਿ ਰੱਦੀ ਵਾਲੀ ਲੱਗਦਾ ਮੈਨੂੰ ਤਾਂ। ਪਤਾ ਨਹੀਂ ਕਿਹੜਾ ਹੱਟਗਾ ਕੰਜਰ ਦਾ। ਚਲੋ ਖੋਲੀਏ ਕਰਾਂ ਗੇਟ, ਅੰਦਰ ਹੋਈਏ ਐਂਟਰ, ਲਿਓ ਪ੍ਰੀਤੀ ਨੂੰ ਛੱਡੀਏ, ਮੇਰੀ ਬੇਬੀ ਨੂੰ। ਆਹਾ, ਲਿਓ ਖੰਡ ਲਿਓ। ਘਰੇ ਜਾ ਵੜਾ ਸਾਲਾ ਜੱਫੀ ਪਾਉਣ ਦਾ। ਟੱਪ ਗਿਆ। ਤੜਕੋ ਤੜਕੀ ਗੋਸ਼ਾ ਵੀ ਫੋਨ ਲਾਈ ਜਾਂਦਾ ਸੀ ਯਾਰ, ਪਤਾ ਨਹੀਂ ਕੀ ਕਹਿੰਦਾ ਸੀਗਾ। ਚਲੋ ਪਹਿਲੇ ਨੰਬਰ ਤੇ ਲਾਈਟਾਂ ਲੂਟਾਂ ਬੁਝਾਵਾਂ ਸਾਰੀਆਂ। ਹਾਂਜੀ, ਲਾਈਟਾਂ ਲੂਟਾਂ ਕਰ ਦਈਏ ਬੰਦ ਇੱਧਰੋਂ, ਨਾਲੇ ਬੱਚਿਆਂ ਨੂੰ ਦੇਖ ਲਈਏ ਬਈ ਵੀ ਚੋਗ ਚਾਗ ਦੇ ਤੀ ਕਿ ਨਹੀਂ, ਫਿਰ ਉਸ ਹਿਸਾਬ ਤੇ ਕਰਾਂਗੇ ਕੋਈ ਜੁਗਾੜਮੈਂਟ। ਬਾਬੇ, ਇੱਕ ਬੱਚੇ ਦਾ ਕੰਮ ਹੋ ਗਿਆ ਯਾਰ, ਇੱਕ ਬੱਚਾ ਮਰ ਗਿਆ ਵੀ ਆਂਡੇ ਚੋਂ ਨਿਕਲਿਆ ਨਹੀਂ ਬੱਚੇ ਤੋਂ, ਠੀਕ ਹੈ ਕਿ ਨਹੀਂ? ਇਹਦੀ ਡੈਥ ਹੋ ਗਈ ਵਿਚਾਰੇ ਦੀ ਯਾਰ, ਮਰੇ ਹੀ ਹੈ ਨਾ। ਇੱਕ ਬੱਚਾ ਮਰ ਗਿਆ ਯਾਰ, ਦੂਜਾ ਵੀ ਜ਼ੋਰ ਜਿਹਾ ਲਾਈ ਜਾਂਦਾ ਨਿਕਲਣ ਦਾ। ਖੜ੍ਹ ਜਾ, ਉਹਨੂੰ ਮੈਂ ਕੱਢ ਹੀ ਦੇਵਾਂ ਬਾਬੇ, ਇੱਕ ਮਿੰਟ ਰੁਕੋ ਯਾਰ। ਲਓ ਜੀ, ਦੂਜਾ ਬੱਚਾ ਕੱਢਤਾ ਪੱਟ ਕੇ ਉੱਤੋਂ ਟੋਪਾ ਜਿਹਾ, ਹਨਾ। ਇੱਕ ਬੱਚੇ ਦੀ ਡੈਥ ਹੋ ਗਈ। ਆਹ ਗੱਲੋਂ ਕਹਿਣਾ ਸੀ, ਕਹਿਣਾ ਹੁੰਦਾ ਤੁਹਾਨੂੰ ਮੈਂ ਵੀ ਨਿਗਾਹ ਰੱਖਿਆ ਕਰੋ ਜਦੋਂ ਬੱਚੇ ਨਿਕਲਣ ਵਾਲੇ ਹੁੰਦੇ ਆ, ਠੀਕ ਹੈ ਕਿ ਨਹੀਂ? ਉਦੋਂ ਨਿਗਾਹ ਰੱਖਣੀ ਜ਼ਰੂਰੀ ਹੁੰਦੀ ਹੈ। ਕਈ ਵਾਰੀ ਬੱਚੇ ਤੋਂ ਨਹੀਂ ਨਿਕਲਿਆ ਜਾਂਦਾ ਆਂਡੇ ਚੋਂ, ਫਿਰ ਉਹ ਆਪ ਨੂੰ ਕਰਨਾ ਪੈਂਦਾ ਹੱਲਾ ਪੱਲਾ ਸਾਰਾ, ਠੀਕ ਹੈ। ਬਸ ਇੰਨਾ ਪੱਟਤਾ, ਆਖਰ ਵਿੱਚ ਇਹਦੀ ਧੌਣ ਕੱਢ ਦਾਂਗੇ, ਨਹੀਂ ਤਾਂ ਬਾਹਰ ਤੇ ਨਹੀਂ ਇਹਨੇ ਕੋਈ ਚੱਕਰ ਵਾਲੀ ਗੱਲ ਨਹੀਂ। ਇੱਕ ਮਿੰਟ, ਇਹਨੇ ਆਪੇ ਨਿਕਲ ਆਉਣਾ। ਲਓ, ਲਓ, ਇੰਨਾ ਹੀ ਕੰਮ ਆ। ਮੈਂ ਕਹਿਣਾ ਆਪੇ ਨਿਕਲਿਆ, ਆਪੇ ਨਿਕਲਿਆ, ਰੱਖ ਦਿੰਦੇ ਇਹਨੂੰ ਆਪਾਂ। ਹਾਂਜੀ, ਸਵੇਰੇ ਸਵੇਰੇ ਡੈਥ ਕੇਸ ਸਾਹਮਣੇ ਆ ਗਿਆ ਜੀ। ਚਲੋ ਕੋਈ ਗੱਲ ਨਹੀਂ ਭਾਈ, don't worry, ਚੱਲਦਾ ਹੀ ਰਹਿੰਦਾ ਇੰਨਾ ਕੁ ਤਾਂ ਫਿਰ, ਹੋਰ ਕੀ, ਚੱਲਦੇ ਕੰਮ 'ਚ ਹੋ ਹੀ ਜਾਂਦਾ, ਠੀਕ ਹੈ ਕਿ ਨਹੀਂ? ਕੋਈ ਇਸ਼ੂ ਨਹੀਂ ਗਾ। ਇੱਕ ਪਹਿਲਾ ਬੱਚਾ ਮਰਿਆ, ਮਤਲਬ ਉਹ ਵੀ ਆਂਡੇ ਚੋਂ ਨਹੀਂ ਨਿਕਲਿਆ ਗਿਆ, ਉਹ ਮਰ ਗਿਆ। ਊਂ ਤਾਂ ਸੁੱਖ ਨਾਲ ਬਾਬੇ ਦੀ ਇੰਨੀ ਕਿਰਪਾ ਹਨਾ, ਕਦੇ ਬੱਚਾ ਬੁੱਚਾ ਨਹੀਂ ਮਰਿਆ ਇੱਕ ਵੀ, ਨਾ ਕਮਜ਼ੋਰਾ ਪਲਿਆ ਬੱਚੇ ਦਾ, ਸਾਨ੍ਹਾਂ ਵਰਗਾ ਹੀ ਪਲਦਾ ਵੀ। ਜਦੋਂ ਸਾਂਭ ਸੰਭਾਲ ਹੋਵੇ ਨਾ ਤੇ ਖੁਰਾਕ ਹੋਵੇ ਉੱਤੋਂ ਰੱਜਵੀਂ, ਫਿਰ ਬੱਚਾ ਥੋੜਾ ਟੁੱਟਵਾਂ ਪਲੂਗਾ। ਤੇ ਜਿਹੜੇ ਕੱਲ ਤਿੰਨੇ ਕਬੂਤਰ ਆਏ ਆ, ਅੱਜ ਉਹਨਾਂ ਦੇ ਰੰਗ ਰੁੰਗ ਦੇਵਾਂਗੇ ਲਾ, ਕੱਲ ਤੋਂ ਉਡਾਇਆ ਕਰਾਂਗੇ ਵੀ ਉਹਨਾਂ ਨੂੰ। ਆਪਾਂ ਰੱਖ ਕੇ ਹੀ ਕਰਾਉਣੇ ਜਿਹਦੇ ਹੈਗਾ, ਆਪਾਂ ਜਿਹੜਾ ਫੜ ਲਿਆ, ਆਪਾਂ ਇੱਕ ਦੋ ਦਿਨ ਰੱਖ ਕੇ ਓਹਲਾ ਮਾਰ ਦਿਆ ਕਰਨਾ, ਜੇ ਆਉਣਾ ਹੋਊਗਾ ਤਾਂ ਆ ਜੂ। ਜੇ ਬਈ ਅਗਲੇ ਨੇ ਆਪਦੇ ਘਰੇ ਮੁੜਨਾ ਜਾਨਵਰ ਨੇ ਤਾਂ ਆਪਦੇ ਘਰੇ ਵੀ ਮੁੜ ਜੂਗਾ, ਜਿਹੜੀ ਸਿੱਧੀ ਗੱਲ। ਹਾਂਜੀ, ਮੈਨੂੰ ਲੱਗਦਾ ਇੱਕ ਆਂਡੇ ਦਾ ਕੰਮ ਹੋਰ ਹੋ ਗਿਆ ਜੀ, ਠੀਕ ਹੈ ਕਿ ਨਹੀਂ? ਇਹ ਇੱਧਰ ਸੀ ਜੋੜਨ ਵਾਲੇ ਖੁੱਡੇ 'ਚ ਤੇ ਕੋਈ ਮੂਵਮੈਂਟ ਨਹੀਂ ਕਰ ਰਿਹਾ ਬੱਚਾ ਯਾਰ ਮੇਰੇ ਹਿਸਾਬ ਨਾਲ ਤਾਂ ਬਾਬੇ। ਭੈਣ ਰਹਿੰਦੀ ਯਾਰ, ਇਹਨੂੰ ਕਹਿੰਦੇ ਆ ਗੌਰ ਹਨਾ। ਮਰ ਗਿਆ ਵੀ ਬੱਚਾ 100%, ਵਿੱਚ ਹੀ ਇਹ ਮਰ ਗਿਆ। ਪੁੱਤ ਪੱਟ ਤਾਂ ਮੈਂ ਦਿੰਨਾ, ਜਿਉਂਦਾ ਨਿਕਲਿਆ। ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ ਇਹ ਵੀ। Death case. ਚਲੋ ਕੋਈ ਨਾ, ਜਿਹੜਾ ਆਂਡੇ ਚੋਂ ਨਹੀਂ ਨਿਕਲ ਸਕਿਆ ਫਿਰ ਉਹ ਗਾਂਹ ਕੀ ਕਰ ਦੂਗਾ ਜਾ ਕੇ। ਮਰ ਗਿਆ ਬਾਬੇ। ਇਹ ਉਹਦਾ ਨਾਲ ਦਾ ਬੱਚਾ ਸੀਗਾ, ਟੂਸੇ ਟੋਰੇ ਜਿਹੜੀ ਦਾਨ ਸਿੰਘ ਵਾਲੀ ਛੱਡੀ ਸੀਗੀ ਆਪਣੀ। ਇੱਕ ਤਾਂ ਨਿਕਲ ਗਿਆ, ਇੱਕ ਆਂਡੇ 'ਚ ਹੀ ਮਰ ਗਿਆ, ਇੱਕ ਉਧਰੋਂ ਆਂਡੇ 'ਚੋਂ ਮਰ ਗਿਆ ਬੱਚਾ ਉਹਦੇ ਨਾਲ ਦਾ ਸ਼ਾਇਦ, ਜਿਹੜੀ ਮਾਲੇ ਵਾਲਿਆਂ ਕੋਲੇ ਬਾਜੀ ਜਿੱਤੀ ਸੀਗੀ, ਜਿਹਦਾ ਆਪਾਂ ਨੂੰ ਥੋੜੇ ਦਿਨ ਪਹਿਲਾਂ ਗੁਲਾਬੀ ਬਗਲਾਂ ਵਾਲਾ ਨਹੀਂ ਕਬੂਤਰ ਥਿਆਇਆ ਪਿੰਡ 'ਚੋਂ। ਇੱਕ ਤਾਂ ਉਹਨਾਂ ਨਾਲ ਦਾ ਬੱਚਾ ਮਰ ਗਿਆ, ਇੱਕ ਦਾਨ ਸਿੰਘ ਵਾਲੇ ਹਨਾ ਜਿਹੜੀ ਛੱਡੀ ਉਹ ਸ਼ਾਹ ਅੱਖਾਂ 'ਚੋਂ ਮਰ ਗਿਆ ਇੱਕ। ਆਹ ਦੋ ਬੱਚੇ ਮਰ ਗਏ। ਤੇ ਮੈਂ ਕਹਿਣਾ ਹੈ ਵੀ ਜਿਹੜੇ ਆਂਡਿਆਂ 'ਚ ਹੁਣ ਬੱਚੇ ਨਿਕਲੀ ਜਾਂਦੇ, ਨਿਕਲਣ ਵਾਲੇ ਆ, ਉਹਨਾਂ ਨੂੰ ਪੜ ਪੜ ਕੇ ਕੱਢ ਹੀ ਦੇ, ਗਿਰਵੇਂ ਵਿੱਚ ਨਾ ਮਰ ਜਾ। ਦੋ ਬੱਚੇ ਆਂਡਿਆਂ 'ਚੋਂ ਮਰ ਗਏ ਬਾਬਿਓ, ਇੱਕ ਬੱਚਾ ਨਿਕਲ ਕੇ ਮਰ ਗਿਆ। ਇਹ ਰਾਤ ਮੈਂ ਧਰ ਕੇ ਗਿਆ ਸੀਗਾ ਯਾਰ ਨਾ, ਇਹ ਸੀਗਾ ਦਿਨਾਂ ਦਾ ਫਰਕ, ਤੁਹਾਨੂੰ ਸਹੀ ਦੱਸਾਂ ਤਾਂ, ਠੀਕ ਹੈ। ਇਹ ਸੀਗਾ ਬੈਠਕ 'ਚ, ਬੈਠਕ ਵਾਲੇ ਕਬੂਤਰਾਂ ਨੇ ਚੋਗ ਨਹੀਂ ਦਿੱਤੀ ਇਹਨੂੰ, ਤੇ ਮੈਂ ਉਧਰ ਹੋਰ ਕਬੂਤਰੀ ਥੱਲੇ ਧਰ ਗਿਆ ਰਾਤ ਨੂੰ। ਤੇ ਜੇ ਮੈਂ ਕਿਤੇ ਕੱਲ ਤੜਕੇ ਧਰਦਾ ਫਿਰ ਉਹਨੇ ਦੇ ਦੇਣੀ ਸੀ। ਮੈਂ ਰਾਤ ਨੂੰ ਧਰ ਗਿਆ, ਮੈਂ ਕਿਹਾ ਵੀ ਚਲੋ ਕਬੂਤਰੀ ਚੋਗ ਦੇ ਦੂ, ਵੱਡਾ ਹੋ ਗਿਆ ਫਿਰ ਇਹਨਾਂ ਥੱਲੇ ਬਦਲ ਦਿਆਂਗੇ ਆਪਾਂ। ਤੇ ਇਹ ਵੀ ਮਰਿਆ ਪਿਆ ਸੀ ਵਿਚਾਰਾ।
ਨੁਕਸਾਨ ਹੋ ਗਿਆ ਨਾ ਬਾਬੇ ਯਾਰ, ਦੋ ਆਂਡਿਆਂ 'ਚ ਤਾਂ ਕੋਈ ਨਹੀਂ, ਆਹ ਬਾਹਲਾ ਜ਼ਰੂਰੀ ਸੀ ਬੱਚਾ ਯਾਰ, ਇਹ ਵੀ ਵੱਡੇ ਕਬੂਤਰ ਦਾ ਸੀ, ਮੈਂ ਆਂਡੇ ਬਦਲੇ ਸੀਗੇ ਚੱਕ ਕੇ। ਚਲੋ ਕੋਈ ਗੱਲ ਨਹੀਂ ਬ੍ਰੋ। ਲੀਓ ਤਾਂ ਹੀ ਟੋਹਾ ਪੱਟੀ ਪਿਆ ਸੀ ਲੀਓ ਕਿਸੇ ਗੱਲੋਂ ਹੀ, ਇਹਨੂੰ ਪਤਾ ਸੀ ਵੀ ਸਾਰੇ ਬੱਚੇ ਇੱਥੇ ਹੀ ਨੱਪਣੇ ਆ ਮੁੜ ਕੇ ਇਹਨੇ, ਹਨਾ। ਚਲੋ ਕੋਈ ਨਾ, ਉੱਤੇ ਨੂੰ ਡੱਟ ਦਿਆਂਗੇ ਯਾਰ, ਮਿੱਟੀ ਨਾਲ ਭਰ ਦਿਆਂਗੇ ਇਹਨੂੰ। ਮੈਂ ਨਾ ਰੱਖ ਕੇ ਨਿਗਾਹ, ਬੱਚੇ ਸਿਰੇ ਲਾਉਣੇ ਆ ਤਾਂ ਐਂ ਤਾਂ ਨਹੀਂ ਗੱਲ ਬਣਦੀ। ਹਾਂਜੀ, ਤੇ ਫੇਰ ਆ ਗਏ ਖੇਤ ਜੀ, ਘਰੇ ਆ ਕੇ ਮਸਾਂ ਲਿਆਂਦਾ ਸਮਾਨ ਪੱਤਾ ਇਕੱਠਾ ਕਰਕੇ ਆਪਣੇ ਬੰਦਿਆਂ ਦਾ। ਡਾਊਨ ਵੱਜੇ ਪਿਆ ਸਰੀਰ, ਕਹਿੰਦੇ ਮੈਂ ਕੋਈ ਨਾ, ਫਿਰ ਮੈਨੂੰ ਹੀ ਕਰਨਾ ਪਊ ਹੱਲ, ਆੜੇ ਕੇਸ ਫਿਰ ਕੱਢਣੇ ਹੀ ਪੈਂਦੇ ਆਪਾਂ ਨੂੰ। ਓਹੋ, ਚਲੋ ਕੋਈ ਨਾ, ਹੁਣ ਭਾਂਡੇ ਲੈ ਚਲੀਏ ਖਾਲੀ ਆਪਾਂ, ਫਿਰ ਚਾਹ ਫੜਾ ਜਾਂਗੇ ਬਸ। ਫਿਰ ਮੀਂਹ ਮੂੰਹ ਆਉਣ ਵਾਲਾ, ਕਣੀਆਂ ਡਿੱਗੀ ਜਾਂਦੀਆਂ, ਮੌਸਮ ਵਧੀਆ ਹੈ। ਤੇ ਆਹ ਤਿੰਨ ਬੱਚੇ ਜਿਹੜੇ ਮਰੇ ਆ ਨਾ, ਸਾਲਾ ਊਂ ਇੰਨਾ ਦੁੱਖ ਆ ਤਾਂ ਹੁਣ ਉਹ ਹਟ ਗਿਆ ਸੀ, ਪਰ ਅੱਜ ਸੱਚੀ ਦੁੱਖ ਜਿਹਾ ਲੱਗਿਆ ਕਿ ਯਾਰ ਬੱਚੇ ਨਾ ਵੀ ਕਿਤੇ ਤਾਂ ਪਹਿਲੇ ਪਹਿਲੇ ਪੂਰ ਦੇ ਦੋਵੇਂ ਬੱਚੇ ਸਿਰੇ ਚੜ੍ਹ ਜਾਣੇ, ਕਿਤੇ ਸਾਲੇ ਆਂਡਿਆਂ ਜਿਹਾਂ 'ਚ ਹੀ ਮਰ ਗਏ ਹਨਾ। ਸਿਰਫ ਇੱਕ ਮੇਰੀ ਕੱਢਣ ਪਿੱਛੇ ਬੱਚੇ ਮਰ ਗਏ ਹਨਾ। ਜੇ ਮੈਂ ਗੌਰ ਰੱਖਦਾ, ਮੈਂ ਕੱਢ ਦਿੰਦਾ, ਬੱਚੇ ਬਚ ਜਾਂਦੇ। ਕੋਈ ਨਾ, ਫਿਰ ਹੁਣ ਐਂ ਲੱਗਦਾ ਵੀ ਹੁਣ ਥੋੜ੍ਹਾ ਜਿਹਾ ਧਿਆਨ ਰੱਖ ਲਈਏ ਤਾਂ ਆਪਣਾ ਕੀ ਜਾਂਦਾ ਹੈਗਾ ਕਬੂਤਰਾਂ 'ਚ। ਜਮਾਂ ਹੀ ਅਣਗਹਿਲੀ ਕਰਨ ਲੱਗ ਗਏ ਆਪਾਂ ਹਨਾ। ਚਲੋ ਕੋਈ ਨਾ, ਬਾਕੀ ਠੀਕ ਆ, ਜਿਵੇਂ ਜਿਹਦੀ ਲਿਖੀ ਆ ਬਈ ਹਨਾ, ਉਵੇਂ ਹੀ ਹੋਣਾ। ਕੋਈ ਨਾ, ਅਗਲੇ ਵਾਰੀ ਕਢਾ ਲਾਂਗੇ, ਬੱਚਿਆਂ ਦਾ ਕੋਈ ਚੱਕਰ ਨਹੀਂ, ਬਾਬਾ ਰੱਖੇ ਸੁੱਖ ਹਨਾ। ਆਪਾਂ ਕਿਹੜਾ ਜਾਣ ਕੇ ਮਾਰਿਆ ਬਈ ਹਨਾ, ਉਹ ਆਂਡਿਆਂ ਚੋਂ ਆਪ ਹੀ ਨਹੀਂ ਨਿਕਲੇ, ਉਹਨਾਂ ਦੀ ਇੰਨੀ ਕੁ ਲਿਖੀ ਸੀ ਵਿਚਾਰਿਆਂ ਦੀ ਹਨਾ, ਉਹ ਉੱਥੇ ਹੀ ਮਰ ਮੁਰ ਗਏ ਵਿੱਚ ਹੀ ਉਹ। ਤੇ ਵੈਸੇ ਊਂ ਇਹ ਬੱਚੇ ਜਿਹੜੇ ਹੁੰਦੇ ਨੇ, ਜਿਹੜੇ ਆਂਡਿਆਂ ਚੋਂ ਨਹੀਂ ਨਿਕਲ ਪਾਉਂਦੇ ਆਪ, ਇਹ ਫਾਲਟ ਵਾਲੇ ਬੱਚੇ ਹੁੰਦੇ, ਤੁਹਾਨੂੰ ਸਹੀ ਦੱਸ ਦਿੰਦਾ। ਕਿਉਂਕਿ ਤੁਸੀਂ ਐਂ ਦੇਖ ਲਓ ਵੀ ਜਿਹੜੇ ਬੱਚੇ ਤੋਂ ਆਂਡੇ ਚੋਂ ਨਹੀਂ ਨਿਕਲਿਆ ਹੈਗਾ, ਉਹ ਕੀ ਕਰ ਲੂ ਬਾਅਦ ਚ? ਮੰਨਦੇ ਹੋ ਇਹ ਗੱਲ? ਇਹ ਬੱਚੇ ਫਾਲਟ ਵਾਲੇ ਹੁੰਦੇ, ਬੱਚੇ ਪਹਿਲਾਂ ਹੀ ਕਮਜ਼ੋਰੇ ਹੁੰਦੇ, ਘਾਟ ਵਾਧ ਚ ਪੈਦਾ ਹੁੰਦੇ ਆ ਬੱਚੇ ਜਿਹੜੇ ਆਂਡਿਆਂ 'ਚ ਮਰਦੇ ਆ ਬੱਚੇ। ਜਿਹੜਾ ਸਹੀ ਜੋੜਾ ਹੋਊਗਾ ਨਾ, ਪੱਕੇ ਬੱਚੇ ਆ ਨਾ, ਐਂ ਜਿਵੇਂ ਜਿਹੜੇ ਸਹੀ ਹੋਣਗੇ, ਉਹ ਆਂਡਿਆਂ 'ਚ ਨਹੀਂ ਮਰਦੇ, ਉਹ ਤਾਂ ਆਂਡੇ ਦਾ ਫੁਲਕ ਮਾਰਦਾ ਪੱਟ ਕੇ ਪਰਾਂ। ਚਲੋ ਲੈ ਚੱਲੀਏ ਭਾਂਡੇ ਟੀਂਡੇ ਯਾਰ ਘਰੇ, ਕਰ ਲਈਏ ਹਿਸਾਬ 'ਚ ਕੰਮ। ਬਾਬਿਓ, ਜਿਹੜਾ ਵੈਦਰ ਹੋਇਆ ਪਿਆ ਨਾ, ਕਹਿੰਦੇ ਫਿਰ ਕਿਆ ਬਾਤਾਂ ਨੇ ਬਾਈ, ਭੂਰ ਪਈ ਜਾਂਦੇ ਆ ਸੱਚੀ ਮੁੱਚੀ। ਬਾਹਰੋਂ ਭੂਰ ਪੈਂਦੇ, ਆਪਣੇ ਅੰਦਰ ਨਹੀਂ ਭੂਰ ਪੈਂਦੀ, ਠੀਕ ਹੈ। ਤੇਰੀ ਭੈਣ, ਪੂਰਾ ਨਜ਼ਾਰਾ ਬਈ ਯਾਰ, ਮਾਹੌਲ ਵੇਖੋ ਨਾ, ਜਿਹੜਾ ਠਰਿਆ ਪਿਆ ਮੌਸਮ, ਹਲਕੀ ਹਲਕੀ ਕਣੀ ਡਿੱਗੀ ਜਾਂਦੀ ਹੈ, ਵਧੀਆ ਹੈ। ਚਾਹ ਲੈ ਕੇ ਆ ਗਏ ਬਈ ਖੇਤ ਇਹਨਾਂ ਵਾਸਤੇ, ਆਪਣੇ ਬੰਦਿਆਂ ਵਾਸਤੇ, ਅੱਜ ਤਿੰਨ ਬੰਦੇ ਆ ਨਾ, ਰੱਖ ਦਈਏ ਚਾਹ। ਤੇ ਮਾਲ ਵੀ ਸਪਲਾਈ ਕਰ ਹੀ ਚੱਲ ਗਏ ਇਹਨਾਂ ਨੂੰ। ਬਾਬਾ ਜਾਏ ਨਾ ਕਿਤੇ ਮੂਹਰੇ ਮੂਹਰੇ ਤੈਨੂੰ ਫੜਾ ਦਿਆਂ ਮੈਂ, ਦੂਜਾ ਤਾਂ ਲੁਕੋ ਕੇ ਦੇਣਾ ਪਊਗਾ। ਕੋਈ ਇੰਨਾ ਉਪਲਬਧ ਹੈ ਨਹੀਂ ਆਪਣੇ ਕੋਲ। ਓਏ ਮੇਰੇ ਵੀਰੋ ਸ਼ਬਾਨਾ। ਹਾਂਜੀ, ਆ ਗਏ ਇੱਧਰਲੇ ਘਰੇ ਜੀ। ਲੱਗੀ ਸਾਉਣ ਦੀ ਝੜੀ, ਨਹੀਂ ਇਹ ਸਾਉਣ ਦੀ ਨਹੀਂ, ਭਾਦੋਂ ਦੀ ਝੜੀ ਲੱਗ ਗਈ ਨਾ, ਕਿ ਸਾਉਣ ਚੱਲਿਆ ਕਿ ਭਾਦੋਂ, ਇੱਕ ਤਾਂ ਨਾ ਦੇਸੀ ਮਹੀਨਿਆਂ ਦੇ ਨਾਂ ਨਹੀਂ ਪਤਾ, ਯੱਬ ਖਾਨਾ ਪਤਾ ਤਾਂ ਹੈਗਾ, ਨਹੀਂ ਕਨਫਰਮ ਨਹੀਂ ਹੈਗੇ। ਤੇ ਅੱਜ ਨਹੀਂ ਕੋਈ ਨਵਾਂ ਪਰਿੰਦਾ ਆ ਕੇ ਜੁੜਿਆ ਯਾਰ, ਕਿਉਂਕਿ ਅੱਜ ਮੀਂਹ ਪਈ ਜਾਂਦਾ ਹਨਾ, ਤਾਂ ਕਰਕੇ। ਤੇ ਤੜਕੇ ਫਿਰਦਾ ਤਾਂ ਸੀਗਾ, ਬਹਿੰਦਾ, ਮੈਨੂੰ ਗੋਸ਼ੇ ਨੇ ਫੋਨ ਆਇਆ, ਠੀਕ ਆ ਕਿ ਨਹੀਂ? ਤੇ ਪਰ ਉਦੋਂ ਮੈਂ ਸੁੱਤਾ ਪਿਆ ਸੀਗਾ, ਉਦੋਂ ਮੈਨੂੰ ਤਾਂ ਨਹੀਂ ਪਤਾ ਲੱਗਿਆ। ਤੇ ਆਪਣੇ ਹੀ ਦੋ ਬੈਠੇ ਆ ਬਈ ਜਾਲ ਤੇ, ਉਹ ਬੈਠੇ। ਖੇਤ ਜਾਣਾ ਸੀਗਾ ਆਪਾਂ ਯਾਰ, ਤੇ ਬਸ ਮੈਂ ਵੀ ਦਾਣੇ ਦੂਣੇ ਪਾ ਚੱਲੀਏ, ਫਿਰ ਖੇਤ ਚੱਲਾਂਗੇ ਆਪਾਂ ਟੈਨਸ਼ਨ ਫਰੀ ਹੋ ਕੇ। ਚਲੋ ਕਰਾਂ ਆ ਗਏ ਇੱਧਰਲੇ ਘਰੇ, ਖੋਲੀਏ ਲੌਕ ਲੂਕ, ਦੇਖੀਏ ਕਬੂਤਰ, ਦਾਣੇ ਪਾਣੀ ਕਰੀਏ ਤਿਆਰ, ਨਾਲੇ ਕਰਦੇ ਆ ਵਲੌਗ ਦੀ ਮਾੜੀ ਮੋਟੀ। ਹਾਂਜੀ, ਕਰ ਲਏ ਦਾਣੇ ਰੈਡੀ ਸਾਰੇ ਖੁੱਡਾਂ ਵਾਲਿਆਂ ਜਾਨਵਰਾਂ ਵਾਸਤੇ। ਇੱਕ ਵਾਰ ਫੇਰ ਮੂੰਹ ਪੱਕ ਗਿਆ, ਉਹਨਾਂ ਨੂੰ ਬੋਲਣ 'ਚ ਦਿੱਕਤ ਆਇਆ ਕਰੂਗੀ। ਇਹ ਵੀ ਬੜਾ ਗਿਆ ਆਪਾਂ ਐਸਾ ਬੁਰਾ ਹਾਲ ਹੀ ਆ। ਬੱਚੇ ਬਈ ਇੱਕ ਹੋਤੇ ਨਵਾਂ ਨਿਕਲ ਗਿਆ, ਵਾਹਵਾ ਨਿਕਲ ਗਏ। ਹੁਣ ਨਿਗਾਹ ਰੱਖਣ ਲੱਗ ਗਿਆ ਮੈਂ। ਕੁੱਲ ਮਿਲਾ ਕੇ ਤੜਕੇ ਵੇਖ ਕੇ ਗਿਆ ਸੀਗਾ ਮੈਂ, ਉਹਨਾਂ ਚੋਂ 3 ਬੱਚੇ ਨਿਕਲੇ ਪਏ। ਉਹ ਤੇਰੀ ਭਾਈ ਨੂੰ ਆਖਰੀ ਬਾਹਰ ਹੀ ਆ ਗਈ ਸੀਗੀ ਓਏ। ਰੱਤੀ ਸੀ ਨਾ ਲੱਤੀ ਆਪਣੀ। ਰੱਖੀਏ ਦਾਣੇ ਫਿਰ ਇਹਨਾਂ ਨੂੰ। ਲਓ ਜੀ, ਕਰ ਲਈ ਰੈਡੀ ਟਰੇਆਂ। ਖੜੇ ਹੋ। ਆਏ ਓਏ ਆਏ, ਮਾੜਾ ਕੋਈ ਬਾਹਰ ਨਾ ਨਿਕਲ ਜੇ, ਹੋਰ ਤਾਂ ਕੋਈ ਚੱਕਰ ਨਹੀਂ। ਕਿਤੇ ਆ ਪਏ ਨਾ ਪੁੱਤ। ਲਈ ਰੱਖੀਏ ਖੁੱਡਾ ਨੰਬਰ 2। ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਆ ਜਾਓ ਪੁੱਤ। ਕੋਈ ਰਿਪੋਰਟ। ਜਾਲ ਵਾਲੇ ਕਬੂਤਰਾਂ ਵਾਸਤੇ ਵੀ ਟਰੇ ਲਾਤੀ ਬਈ, ਠੀਕ ਹੈ ਕਿ ਨਹੀਂ? ਕੋਈ ਇਹਦੇ ਚ ਮੀਂਹ ਮੂੰਹ ਪਏ ਤਾਂ ਪਾਣੀ ਬੜਾ ਖੜਦਾ, ਤਾਂ ਕਰਕੇ ਇਹਨਾਂ ਨੂੰ ਵੀ ਟਰੇ ਦੀ ਜ਼ਰੂਰਤ ਹੈ। ਲਓ ਬੇਬੀ, ਟਰੇ 'ਚ ਖਾਓ, ਆ ਜਾਓ। ਆਹੋ, ਹਾਂਜੀ, ਆ ਗਏ ਖੁੱਡਾ ਨੰਬਰ 4 ਚ। ਆਇਓ ਪੁੱਤ। ਬੇਬੀ ਪਿਜਨਸ ਵਿਦ ਕਬੂਤਰੀਆਂ। ਤੇਰੇ ਵਾਸਤੇ ਚੱਪਲ ਹੈਗੀ ਏ। ਯਾਰ ਬਾਹਲੀਆਂ ਕੀੜੀਆਂ ਯਾਰ। ਲੱਤ ਮੈਂ ਤੇਰੇ ਚੱਪਲਾਂ ਪਾ ਲਾਉਂਗਾ ਸ਼ੋਰਾ, ਦੱਸਦਾ ਤੈਨੂੰ ਮੈਂ, ਜਿਹੜਾ ਤੂੰ ਠਿੱਠ ਕਰਦਾ ਹੈ। ਲਓ ਜੀ, ਖੁੱਡਾ ਨੰਬਰ 5 ਓਕੇ ਹੋ ਗਈ ਰਿਪੋਰਟ ਡਨ। ਅੱਜ ਨਹੀਂ ਯਾਰ ਕੋਈ ਕਬੂਤਰ ਆਇਆ ਹਨਾ, ਆਪਣੇ ਲਈ ਕਬੂਤਰ ਵੀ ਉੱਡ ਗਏ, ਨਹੀਂ ਤੈਨੂੰ ਲਾਹ ਚੱਲਦੇ ਆ ਆਉਂਦੇ। 1, 2। ਕੀ ਹੈ, ਕੀ ਹੈ ਜੈ? ਹਾਂ, ਜਲੂਸ ਕੱਢਤਾ ਮੇਰਾ ਵੀ ਇਹਨੇ। ਦੇਖੋ ਔਰ ਨਾ ਯਾਰ ਬਈ ਯਾਰ, ਆਏ ਨਹੀਂ, ਕੋਈ ਟਾਈਮ ਹੁੰਦਾ ਚੌੜ ਦਾ, ਕੋਈ ਟਾਈਮ ਹੁੰਦਾ ਚੌੜ ਦਾ। ਨਾ ਯਾਰ ਬਈ ਦੀ, ਓਏ ਉਹ ਮੰਨ ਜਾ, ਓਏ ਮੰਨ ਜਾ। ਭੈਣ ਨਾਲ ਬੜਾ ਲੁੱਚਾ ਓਏ ਨਾ। ਭੈਣ ਜੋ ਯਾਰ ਚਲਾ ਕੇ ਮੈਨੂੰ ਕੋਟੇ ਦੇ।
ਬੈਠ, ਬੈਠ। ਨਾ ਯਾਰ ਪੁੱਤ, ਦਾਣੇ ਪਾਲ ਗਏ, ਪੁੱਤ ਦਾਣੇ ਪਾਲ ਗਏ। ਆ ਗਏ ਜੀ ਇੱਧਰ ਬੈਠਕ ਵਾਲੀ ਸਾਈਡ ਵੀ। ਫਿਰ ਉਹ ਥਕਾ ਤਾ ਯਾਰ ਇਹਨੇ ਤਾਂ, ਬਾਹਲੀ ਚੌੜ ਕਰਤਾ ਬਾਈ ਓਏ। ਇਹਨੂੰ ਤਾਂ ਨਾ ਛੇੜ ਕੇ ਜਾ, ਉੱਡਰਾ ਸੱਪ ਹੀ ਛੇੜ ਦਿੰਦੇ ਹੈਗੇ। ਦੇਖ ਕੀ ਜਲੂਸ ਕੱਢਿਆ ਹਾਲੇ ਦਾ। ਲੈ, ਕੀ ਹੈ? ਸਾਬਤ ਕੀ ਕਰਨਾ ਚਾਹੁੰਦਾ ਤੂੰ, ਐਂ ਦੱਸ ਪਹਿਲਾਂ। ਹਾਂਜੀ, ਡਨ ਹੋ ਗਿਆ ਜੀ ਕੰਮ, ਠੀਕ ਹੈ। ਦਾਣਾ ਪਾਣੀ ਰੱਖਤਾ ਵੀ ਸਾਰੇ ਕਬੂਤਰਾਂ ਨੂੰ, ਠੀਕ ਹੈ, ਖਾਈ ਜਾਂਦੇ ਆ, ਪਾਣੀ ਵੀ ਪਾਤਾ, ਦਾਣੇ ਵੀ ਪਾਤੇ। ਓਕੇ ਰਿਪੋਰਟਾਂ। ਹੁਣ ਚੱਲ ਗਏ ਖੇਤ, ਨੀਰਾ ਨੂਰਾ ਲਿਆ ਕੇ ਵੱਢ ਕੇ, ਨਹਾ ਨੂਹਾਂਗੇ ਆ ਕੇ। ਆਹ ਕਬੂਤਰ ਜਿਹੜੇ ਉੱਡੇ ਫਿਰਦੇ ਆ ਦੋ ਆਪਣੇ ਗੰਦ ਮਾਰਕਾ, ਇਹਨਾਂ ਨੂੰ ਵੀ ਲਾਵਾਂਗੇ, ਠੀਕ ਹੈ। ਕਬੂਤਰ ਤਾਂ ਚੰਗੇ ਆ, ਚਲੋ ਊਂ ਬਣਾ ਰੱਖੇ, ਮਾੜੇ ਕਹਿ ਲਓ, ਚਲੋ ਯਾਰ ਚੰਗੇ ਤਾਂ ਕਿਉਂ ਆਖਣੇ ਹਨਾ ਆਪਾਂ। ਤੇ ਇੰਨੇ ਭੁੱਖੇ ਕਾਹਤੋਂ ਲੱਗੇ ਹੁੰਦੇ ਅੱਜ ਇਹ? ਪਰ ਕੱਲ੍ਹ ਟਾਈਮ ਨਾਲ ਦਾਣੇ ਪਾਏ ਸੀ ਇਹਨੂੰ, ਹਾਂ। ਕੀ ਹੈ ਬੇਬੀ? GoPro ਲਾ ਚਲੇ ਲੋਕ ਸਾਰੇ ਖੁੱਡਿਆਂ ਨੂੰ ਯਾਰ। ਹਾਂਜੀ, ਪਹੁੰਚ ਗਏ ਖੇਤ ਲੈ ਕੇ ਨੀਰੇ ਵਾਲੀ ਰੇਹੜੀ। ਅੱਜ ਬਈ ਆਪ ਹੀ ਨੀਰਾ ਵੱਢਾਂਗੇ ਤੇ ਆਪ ਹੀ ਲੱਦਾਂਗੇ, ਕਿਉਂਕਿ ਫਿਰ ਦੂਜੇ ਖੇਤ ਬੰਦੇ ਘਾਹ ਕੱਢੀ ਜਾਂਦੇ, ਉਹਨੂੰ ਤੰਗ ਨਹੀਂ ਕਰਦੇ, ਡਿਸਟਰਬ। ਉਹ ਤਾਂ ਸਗੋਂ ਦੀ ਕਹੀ ਜਾਂਦੇ ਯਾਰ, ਕਹਿੰਦੇ ਮੈਂ ਜਦੋਂ ਇੱਥੇ ਮੈਨੂੰ ਫੋਨ ਲਾਦਾ, ਕਹਿੰਦਾ ਯਾਰ ਚਾਹ ਲਿਆਈਂ, ਠੰਡ ਜਿਹੀ ਹੋਈ ਪਈ ਹੈ। ਮੈਂ ਯਾਰ ਮੈਂ ਤਾਂ ਖੇਤ ਆ ਗਿਆ ਨਾ, ਮੈਨੂੰ ਹੁਣ ਮੁੜਨਾ ਔਖਾ ਹੈ। ਬਾਕੀ ਮੈਂ ਇੱਥੇ ਹੀ ਬੈਠ ਕੇ ਹੁਣ ਵੀਡੀਓ ਵੀ ਐਡਿਟ ਕਰਨੀ ਹੈ ਤੇ ਅਪਲੋਡ ਵੀ ਕਰਨੀ ਹੈ। ਨੀਰਾ ਵੱਢਣਾ ਵੀ ਹੈ, ਲੱਦਣਾ ਵੀ ਹੈ। 5 ਵੱਜ ਗਏ ਤੇ 7 ਵਜੇ ਨੂੰ ਘਰੇ ਮੁੜ ਜਾਣਾ ਮੈਂ, 2 ਘੰਟੇ ਆਰਾਮ ਨਾਲ ਇੱਥੇ ਟਿਕ ਟਕਾ ਨਾਲ, ਠੀਕ ਹੈ। ਚਲੋ ਰੇਹੜੀ ਕਰਾਂ ਵਿਹਲੀ, ਫਿਰ ਕਰਦੇ ਆਂ ਕੰਮ ਧੰਦਾ ਸਟਾਰਟ, ਫਿਰ ਵੇਖਦੇ ਆਂ ਕਿਆ ਬਣਦਾ ਬਾਬਿਓ। ਹਾਂਜੀ, नीरा काट लिया जी, अब इसे उठा के गाड़ी में फिल करते हैं। हाँ जी, ਚੱਲ ਬਈ ਘਰ। ਨੀਰਾ ਕਰ ਲਿਆ ਸੀ ਗੱਡੀ 'ਚ ਲੋਡ, बस चलते हैं घर को। देखो भाई मौसम, वेदर, बारिश, क्या पता नहीं। हाँ जी, ਆ ਗਏ ਇੱਧਰਲੇ ਘਰੇ। ਪਹਿਲਾਂ ਤਾਂ ਲੀਓ ਮਾਨ ਨੂੰ ਛੱਡ ਗਏ, ਲੀਓ ਮਾਨਾ ਗਰੁੱਪ। ਚੱਲ ਬੇਬੀ, ਚੱਲ ਚੱਲ, ਰੋਟੀ ਰਾਟੀ ਪਾ ਦਈਏ ਇਹਨੂੰ। ਭੈਣ ਦੋ ਯਾਰ, ਉਹ ਆਪਣਾ ਇੱਕ ਜਾਨਵਰ ਕਿੱਧਰ ਗਿਆ? ਮੈਂ ਤਾਂ ਪਹਿਲਾਂ ਤਾਂ ਨਹੀਂ ਪੈ ਗਈ ਕਿਤੇ ਉੱਤੇ ਯਾਰ। ਆਹ ਗੱਲ ਗਲਤ ਆ, ਮਗਰੋਂ ਆ ਕੇ ਧੱਕਾ ਮਾਰਦਾ ਜਿਹੜਾ ਤੂੰ ਆ ਕੇ। ਬਸ ਪਿੰਜਰੇ ਤੇ ਬੈਠਾ ਹੋਵੇ। ਬੈਠਾ, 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 ਬੈਠਾ। ਯਾਰ ਪੁੱਤ ਆਇਓ, ਅੰਦਰ ਚੱਲ ਗਏ, ਬਹੁਤ ਟਾਈਮ ਹੋ ਗਿਆ। ਇੱਕ ਮਿੰਟ ਵੀ, ਕਬੂਤਰ ਅੰਦਰ ਤਾੜ ਦੇ ਗਿਆ। ਹਾਂਜੀ, ਕਰਤੇ ਦੋਵੇਂ ਜਾਨਵਰ ਅੰਦਰ ਬਾਈ। ਦਾਣੇ ਪਏ ਆ, ਪਾਣੀ ਪਿਆ ਹੈ, ਆਪੇ ਖਾ ਪੀ ਲੈਣਗੇ। ਓਕੇ, ਹੁਣ ਮੈਨੂੰ ਯਾਦ ਕਰ ਲੈਣ ਦਿਓ ਵੀ ਆਂਡੇ ਬੱਚੇ ਕਿਤੇ ਦੇਖਣ ਵਾਲੇ ਤਾਂ ਹੈ ਨਹੀਂਗੇ।
ਹਾਂ, ਇੱਕ ਦੋ ਬੱਚੇ ਦੇਖਣ ਵਾਲੇ ਆ, ਮੇਰੇ ਯਾਦ ਆ, ਆਪੇ ਦੇਖ ਲਵਾਂ, ਕੋਈ ਚੱਕਰ ਨਹੀਂ। ਮੈਂ ਇੱਕ ਵੱਡੀ ਝਾਲਰ ਵਾਲੀ ਦਾ, ਇੱਕ ਵੱਡੇ ਟੂਸਿਆਂ ਦਾ, ਉਹ ਸੱਚ ਇੱਕ ਉਹਦਾ ਸਾਤ ਵਾਲੇ ਦਾ ਹੀ ਵੇਖਣ ਵਾਲਾ ਹੈ। ਚਲੋ ਕੋਈ ਨਾ, ਮਾਰ ਲਓ ਨਿਗਾਹ, ਟੈਨਸ਼ਨ ਨਾ ਲਓ ਤੁਸੀਂ। ਹਾਂਜੀ ਮੇਰੇ ਵੀਰੋ, ਆ ਗਏ ਸੀ ਇੱਧਰਲੇ ਘਰੇ। ਇੱਕ ਮਿੰਟ, ਕੀਜ਼ ਕਿੱਧਰ ਰੱਖ ਰੁੱਖਤੀਆਂ ਮੈਂ? ਚਲੋ ਕੋਈ ਨਾ। ਤੇ OMG, bat ਖੁੱਲ੍ਹੀ ਪਈ ਐ। ਭੈਣ ਦੇ ਨਾਲ ਲਿਓ ਤਾਂ ਨਹੀਂ ਕਾਰਵਾਈ ਪਾ ਗਿਆ ਕਿਤੇ? ਨਹੀਂ ਨਹੀਂ। ਚਲੋ ਬਾਬੇ, ਲਿਓ ਨੂੰ ਰੋਟੀ ਰਾਟੀ ਪਾ ਤੀ, ਠੀਕ ਹੈ, ਓਕੇ ਡਨ ਹੋ ਗਿਆ ਕੰਮ। ਆਪ ਨਹਾ ਕਰ ਲਈ, ਰੋਟੀ ਰਾਟੀ ਆਪ ਵੀ ਖਾ ਲਈ। ਹੁਣ ਕਬੂਤਰਾਂ ਨੂੰ ਦੇਖ ਕਰਕੇ, ਛੋਟੇ ਆਂਡੇ ਬੱਚੇ ਦੇਖ ਕਰਕੇ, ਲੌਕ ਲੂਕ ਲਾ ਕੇ, ਲਾਈਟਾਂ ਛੱਡ ਕੇ, ਸਾਰਾ ਕੁਝ ਕਰਕੇ ਉਦੋਂ ਬਾਅਦ ਪੈਂਦੇ ਆ। ਤੇ ਇੱਕ ਮੈਂ ਚਾਬੀਆਂ ਭਾਲ ਲਾਂ, ਮੈਨੂੰ ਲੱਗਦਾ ਫੇਰ ਚਾਬੀਆਂ ਰੱਖ ਕੇ ਮੈਂ ਭੁੱਲ ਗਿਆ ਕਿੱਥੇ।